U G C ਵੱਲੋਂ ਬਣਾਏ ਗਏ ਨਵੇਂ ਕਾਨੂੰਨ ਉੱਤੇ ਸੁਪਰੀਮ ਕੋਰਟ ਨੇ ਸਟੇ ਲਾ ਦਿੱਤੀ ਹੈ, ਰੋਕ ਲਾ ਦਿੱਤੀ ਹੈ। ਤੇ ਕਮਾਲ ਦੀ ਗੱਲ ਇਹ ਹੈ ਕਿ ਭਾਰਤ ਦੇ ਜਿਸ ਚੀਫ ਜਸਟਿਸ ਨੇ ਇਸ ਰੈਗੂਲੇਸ਼ਨ ਨੂੰ ਸਟੇ ਕੀਤਾ ਆ, ਉਸੇ ਹੀ ਚੀਫ ਜਸਟਿਸ ਨੇ ਡਾਕਟਰ ਪਾਇਲ ਤਨਵੀ ਤੇ ਰੋਹਿਤ ਵੈਮੁਲਾ ਕੇਸ ਦੀ ਸੁਣਵਾਈ ਕਰਦਿਆਂ U G C ਨੂੰ ਇਹ ਆਦੇਸ਼ ਦਿੱਤਾ ਸੀਗਾ ਕਿ ਸਿੱਖਿਆ ਸੰਸਥਾਨਾਂ ਦੇ ਵਿੱਚ ਹੋ ਰਹੇ ਮਤਭੇਦ, ਜਾਤੀਵਾਦ, ਜਾਤੀ ਭੇਦਭਾਵ, ਰੰਗ ਨਸਲ ਭੇਦਭਾਵ ਜਿਹੜੇ ਹੋ ਰਹੇ ਨੇ, ਇਹਨਾਂ ਦੇ ਵਿਰੁੱਧ ਕੋਈ ਸਖਤ ਐਕਸ਼ਨ ਲਿਆ ਜਾਵੇ। ਤੇ ਜਦੋਂ U G C ਨੇ ਇਹ ਕਾਨੂੰਨ ਪਾਸ ਕੀਤਾ, ਇਹ ਰੈਗੂਲੇਸ਼ਨ ਪਾਸ ਕੀਤਾ, ਤੇ ਇੱਕ ਧਿਰ ਜਿਹੜੀ ਕਿ ਸਵਰਨ ਧਿਰ ਆ, ਸੋ ਕਾਲਡ ਅਪਰ ਕੈਟਾਗਰੀ ਦੇ ਵਿੱਚ ਆਪਣੇ ਆਪ ਨੂੰ ਮੰਨਦੀ ਆ, ਉਹ ਸੁਪਰੀਮ ਕੋਰਟ ਵਿੱਚ ਪਹੁੰਚ ਗਈ ਤੇ ਸੁਪਰੀਮ ਕੋਰਟ ਦੇ ਉਸੇ ਹੀ ਚੀਫ ਜਸਟਿਸ ਨੇ ਇਸ ਕਾਨੂੰਨ ਨੂੰ ਸਟੇ ਕਰ ਦਿੱਤਾ। ਬੜੀ ਹੈਰਾਨੀ ਦੀ ਗੱਲ ਹੈ ਨਾ ਕਿ ਜਿਸ ਚੀਫ ਜਸਟਿਸ ਨੇ U G C ਨੂੰ ਆਦੇਸ਼ ਦਿੱਤਾ ਸੀਗਾ ਇਹ ਕੁਛ ਕਰਨ ਦਾ, ਤੇ ਉਹੀ ਚੀਫ ਜਸਟਿਸ ਨੇ ਇਸ ਕਾਨੂੰਨ ਨੂੰ ਸਟੇ ਕਰ ਦਿੱਤਾ। ਤਰਕ ਕੀ ਦਿੱਤਾ ਕਿ ਇਸ ਕਾਨੂੰਨ ਦੇ ਨਾਲ ਭਾਰਤ ਵਿੱਚ ਜਾਤੀਵਾਦ ਜਿਹੜਾ ਉਹ ਬਹੁਤ ਜ਼ਿਆਦਾ ਵਧੂਗਾ, ਜਾਤੀਵਾਦ ਬਹੁਤ ਬੁਰੀ ਤਰ੍ਹਾਂ ਫੈਲੂਗਾ, ਲੋਕ ਵੰਡੇ ਜਾਣਗੇ। ਤੇ ਮਾਨਯੋਗ ਚੀਫ ਜਸਟਿਸ ਸਾਹਿਬ, ਕੀ ਗੱਲ ਤੁਹਾਨੂੰ ਪਹਿਲਾਂ ਨਹੀਂ ਪਤਾ ਕਿ ਭਾਰਤ ਵਿੱਚ ਕਿੰਨਾ ਆਦਿ ਕਾਲ ਤੋਂ ਲੈ ਕੇ ਹੁਣ ਤੱਕ ਜਾਤੀਵਾਦ ਹੁੰਦਾ ਆਇਆ ਹੈ ਤੇ ਹੁਣ ਹੋ ਰਿਹਾ ਹੈ? ਭਾਰਤ ਦੇ ਕਿਸ ਅਦਾਰੇ ਵਿੱਚ, ਕਿਸ ਸਰਕਾਰੀ ਅਦਾਰੇ ਵਿੱਚ, ਕਿਸ ਗੈਰ ਸਰਕਾਰੀ ਅਦਾਰੇ ਵਿੱਚ, ਕਿਸ ਪਿੰਡ, ਕਿਸ ਸ਼ਹਿਰ ਵਿੱਚ ਜਾਤੀਵਾਦ ਨਹੀਂ ਹੋ ਰਿਹਾ? ਹਰ ਦਿਨ ਕਿਤੇ ਨਾ ਕਿਤੇ ਕੋਈ ਨਾ ਕੋਈ ਘਟਨਾ ਘਟਦੀ ਆ ਜਾਤੀਵਾਦ ਨੂੰ ਲੈ ਕੇ, ਰੰਗ, ਨਸਲ, ਭੇਦਭਾਵ ਨੂੰ ਲੈ ਕੇ। ਤੇ ਅੱਜ ਜੇਕਰ U G C ਨੇ ਇਹ ਪਹਿਲ ਕਦਮੀ ਕੀਤੀ ਸੀਗੀ ਇਸ ਚੀਜ਼ ਨੂੰ ਰੋਕਣ ਦੀ, ਤੇ ਤੁਸੀਂ ਆਪਣੇ ਹੀ ਭਾਈਚਾਰੇ ਦੇ ਹੱਕ ਵਿੱਚ ਭੁਗਤ ਗਏ ਜੇ ਫਿਰ ਇੱਕ ਵਾਰ। ਹਾਲਾਂਕਿ ਇਹ ਮੈਂ ਦੱਸ ਦਿਆਂ, ਇਹ ਕਾਨੂੰਨ ਰੱਦ ਨਹੀਂ ਹੋਇਆ, ਸਿਰਫ ਰੋਕ ਲੱਗੀ ਆ, ਜਸਟ ਸਟੇ ਆ।
ਅਗਲੀ ਸੁਣਵਾਈ ਨੂੰ ਕੁਛ ਵੀ ਹੋ ਸਕਦਾ ਆ। ਪਰ ਬ੍ਰਾਹਮਣ ਜੱਜ ਦੀ ਜਿਹੜੀ ਨਿਆਂ ਪ੍ਰਣਾਲੀ ਆ, ਉਹ ਹਮੇਸ਼ਾ ਸ਼ੱਕ ਦੇ ਘੇਰੇ 'ਚ ਰਹੀ ਆ। ਬ੍ਰਾਹਮਣ ਨਾ ਨਿਆਂ ਪ੍ਰਣਾਲੀ ਨੂੰ ਲੈ ਕੇ ਕਦੇ ਵੀ ਇਮਾਨਦਾਰ ਨਹੀਂ ਰਿਹਾ। ਇਸ ਗੱਲ ਦਾ ਪਤਾ ਅੰਗਰੇਜ਼ਾਂ ਨੂੰ ਬਹੁਤ ਸਮਾਂ ਪਹਿਲਾਂ ਲੱਗ ਗਿਆ ਸੀਗਾ, ਤਾਂ ਹੀ ਉਹਨਾਂ ਨੇ ਉੱਨੀ ਸੌ ਉੱਨੀ ਦੇ ਵਿੱਚ ਬ੍ਰਾਹਮਣਾਂ ਦੇ ਜੱਜ ਬਣਨ 'ਤੇ ਪੂਰਨ ਰੋਕ ਲਾ ਦਿੱਤੀ ਸੀਗੀ। ਅਤੇ ਜਿਸ ਅਦਾਰੇ ਦੇ ਵਿੱਚ ਚੀਫ ਜਸਟਿਸ ਸਾਹਿਬ ਬੈਠੇ ਨੇ, ਸੁਪਰੀਮ ਕੋਰਟ ਜਾਂ ਹਾਈ ਕੋਰਟ ਵਿੱਚ, ਉੱਥੇ ਕਿਹੜਾ ਜ਼ਾਤੀਵਾਦ ਨਹੀਂ ਹੁੰਦਾ? ਕਿੰਨੇ ਕੁ ਐਸ ਸੀ ਐਸ ਟੀ ਲੋਕ ਨੇ? ਜੇਕਰ ਕੋਈ ਪਹੁੰਚਦਾ ਵੀ ਆ ਤੇ ਉਹਨੂੰ ਜਲੀਲ ਕੀਤਾ ਜਾਂਦਾ, ਉਹਦੇ ਉੱਤੇ ਜੁੱਤੀ ਸੁੱਟੀ ਜਾਂਦੀ ਹੈ। ਸਿੱਖਿਆ ਸੰਸਥਾਨ ਵਿੱਚ ਹੁੰਦੇ ਜਾਤੀ ਭੇਦਭਾਵ ਦੀ ਇੱਕ ਮੈਂ ਦੋ ਹਜ਼ਾਰ ਦਸ ਦੀ ਘਟਨਾ ਤੁਹਾਡੇ ਨਾਲ ਸਾਂਝੀ ਕਰਦਾ, ਜੋ ਸੋਸ਼ਲ ਮੀਡੀਆ ਰਾਹੀਂ ਮੈਨੂੰ ਪਤਾ ਲੱਗੀ ਆ। ਇਹ ਘਟਨਾ ਦੋ ਹਜ਼ਾਰ ਦਸ ਦੀ ਆ। ਨਵੀਂ ਦਿੱਲੀ ਦੇ ਸਫਦਰਜੰਗ ਹਸਪਤਾਲ ਦੇ ਵਿੱਚ ਫਿਜ਼ੀਓਲੋਜੀ ਦਾ ਪੇਪਰ ਹੁੰਦਾ ਹੈ, ਜਿੱਥੇ ਪੈਂਤੀ ਐਸ ਸੀ ਐਸ ਟੀ ਬੱਚਿਆਂ ਦੇ ਵਿੱਚੋਂ ਪੱਚੀ ਨੂੰ ਫੇਲ ਕਰ ਦਿੱਤਾ ਜਾਂਦਾ ਆ। ਅਤੇ ਇਹ ਮਸਲਾ S C S T commission ਦੇ ਕੋਲ ਜਾਂਦਾ ਆ। ਇਹਨਾਂ ਬੱਚਿਆਂ ਨੂੰ ਫੇਲ ਤਾਂ ਕੀਤਾ ਸੀ ਕਿਉਂਕਿ ਇਹ S C S T category ਚੋਂ ਆਏ ਸੀ, ਰਿਜ਼ਰਵ ਕੋਟੇ ਵਿੱਚੋਂ ਆਏ ਸੀ। ਅਤੇ ਜਦੋਂ ਇਹ ਮਾਮਲਾ ਐਸ ਸੀ ਕਮਿਸ਼ਨ ਦੇ ਕੋਲ ਜਾਂਦਾ ਆ ਤੇ ਪੀ ਐਲ ਪੁਨੀਆ ਦੀ ਪ੍ਰਧਾਨਗੀ ਹੇਠ ਏਮਸ ਦੇ ਦੋ ਡਾਕਟਰ ਚੁਣੇ ਜਾਂਦੇ ਨੇ, ਜੋ ਇਹ ਸਾਰੇ ਮਾਮਲੇ ਦੀ ਜਾਂਚ ਕਰਦੇ ਨੇ। ਇਹ ਸਾਰੇ ਮਾਮਲੇ ਦੀ ਰਿਪੋਰਟ ਜਦੋਂ ਤਿਆਰ ਕਰਕੇ ਉਹ ਪੇਸ਼ ਕਰਦੇ ਨੇ, ਤੇ ਚਾਰ ਸਫਦਰਜੰਗ ਹਸਪਤਾਲ ਦੇ ਡਾਕਟਰ ਦੋਸ਼ੀ ਪਾਏ ਜਾਂਦੇ ਨੇ, ਜਿਨ੍ਹਾਂ ਨੇ ਇਹਨਾਂ ਬੱਚਿਆਂ ਨੂੰ ਸਿਰਫ ਇਸ ਕਰਕੇ ਫੇਲ ਕਰ ਦਿੱਤਾ ਸੀਗਾ ਕਿਉਂਕਿ ਇਹ S C S T category ਦੇ ਵਿੱਚੋਂ ਆਉਂਦੇ ਸੀਗੇ। ਅਤੇ ਮਾਮਲਾ ਹਾਈ ਕੋਰਟ ਤੱਕ ਪਹੁੰਚਦਾ ਆ ਅਤੇ ਹਾਈ ਕੋਰਟ ਦੀ ਨਿਗਰਾਨੀ ਦੇ ਵਿੱਚ ਇਹ ਬੱਚੇ ਦੁਬਾਰਾ ਫਿਜ਼ੀਓਲੋਜੀ ਦਾ ਪੇਪਰ ਦਿੰਦੇ ਨੇ। ਅਤੇ ਹੈਰਾਨੀ ਦੀ ਗੱਲ ਇਹ ਸਾਹਮਣੇ ਆਉਂਦੀ ਆ ਕਿ ਪੱਚੀ ਦੇ ਪੱਚੀ ਬੱਚੇ ਟੌਪ ਕਰਦੇ ਨੇ ਇਸ ਪੇਪਰ ਵਿੱਚੋਂ। ਅਤੇ ਉਹ ਚਾਰੇ ਡਾਕਟਰ ਜਿਨ੍ਹਾਂ ਨੇ ਇਹਨਾਂ ਬੱਚਿਆਂ ਨੂੰ ਫੇਲ ਕੀਤਾ ਸੀਗਾ, ਉਹ ਪਤਾ ਕੌਣ ਸੀਗੇ? ਉਹ ਜਨਰਲ ਕੈਟੇਗਰੀ ਦੇ ਸੀਗੇ।
ਸਿਰਫ ਉਹਨਾਂ ਨੇ ਇਸ ਕਰਕੇ ਇਹਨਾਂ ਬੱਚਿਆਂ ਨੂੰ ਫੇਲ ਕੀਤਾ ਸੀਗਾ ਕਿ ਇਹ S C S T category ਦੇ ਨੇ, ਇਹ ਕਿਤੇ ਡਾਕਟਰ ਨਾ ਬਣ ਜਾਣ, ਇਹ ਅੱਗੇ ਨਾ ਵੱਧ ਜਾਣ। ਇੰਨੀ ਬੁਰੀ ਤਰ੍ਹਾਂ ਜਾਤੀਵਾਦ, ਜਾਤੀ ਭੇਦਭਾਵ ਹੁੰਦਾ ਆ ਸਿੱਖਿਆ ਸੰਸਥਾਨਾਂ ਦੇ ਵਿੱਚ ਵੀ ਅਤੇ ਬਾਹਰ ਵੀ ਬਥੇਰੀਆਂ ਸਮਾਜਿਕ ਅਤੇ ਰਾਜਨੀਤਿਕ ਰਾਜਨੀਤਿਕ ਅਦਾਰਿਆਂ ਦੇ ਵਿੱਚ। ਅਤੇ ਇਹ ਚਾਰੇ ਡਾਕਟਰ ਸੀਗੇ doctor V K Sharma, doctor Jayashree Bhattacharya, doctor Raj Gupta ਅਤੇ ਡਾਕਟਰ ਸ਼ੋਭਾ ਦਾਸ। ਇਹ ਚਾਰੇ ਹੀ ਜਨਰਲ ਕੈਟਾਗਰੀ ਦੇ ਸੀਗੇ। ਸੋ ਹੁਣ ਮੈਂ ਇਹ ਪੁੱਛਣਾ ਚਾਹੁੰਦਾ ਹਾਂ, ਇਹ ਜਿਹੜੇ ਨਵੇਂ U G C ਕਾਨੂੰਨ ਤੇ ਸਟੇ ਕਰਨ ਵਾਲੇ ਤੇ ਸਟੇ ਦੀ ਮੰਗ ਕਰਨ ਵਾਲਿਆਂ ਨੂੰ ਕਿ ਤੁਹਾਨੂੰ ਇਸ ਕਾਨੂੰਨ ਕਰਕੇ ਇਹ ਲੱਗਣ ਲੱਗਾ ਕਿ ਤੁਹਾਡੇ ਨਾਲ ਜਾਤੀਵਾਦ ਹੋਊਗਾ, ਤੁਹਾਡੇ ਨਾਲ ਧੱਕਾ ਹੋਊਗਾ, ਤੇ ਜ਼ਰਾ ਸੋਚੋ, ਜਾਤੀਵਾਦ ਖਤਮ ਕਦੋਂ ਹੋਇਆ ਸੀਗਾ? ਉਹ ਲਾਹਨਤੀਓ, ਜਾਤੀਵਾਦ ਤਾਂ ਤੁਸੀਂ ਕਰਦੇ ਜੇ।